ਐਗਜ਼ੀਬਿਸ਼ਨ ਤੇ ਆਏ ਹੋਏ ਹੋ ਸਰ, ਕਿੱਦਾਂ ਲੱਗੇ ਸਾਰੀ ਪੁਰਾਣੀ ਇਤਿਹਾਸਿਕ ਚੀਜ਼ਾਂ ਦੇਖ ਕੇ?
ਨਹੀਂ ਜੀ, ਇਹ ਜਿਹੜਾ ਗੀਤਾ ਮੰਦਿਰ ਹੈ, ਮੈਂ ਪਹਿਲੀ ਵਾਰੀ ਆਇਆ ਔਰ ਮੈਂ ਸ਼ੁਕਰਗੁਜ਼ਾਰ ਹਾਂ ਢੱਲ ਸਾਹਿਬ
ਜੀ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਦਾ, ਅਸ਼ਵਨੀ ਜੋਸ਼ੀ ਦਾ, ਉਹਨਾਂ ਨੇ ਮੈਨੂੰ ਬੁਲਾਇਆ ਔਰ ਮੈਨੂੰ ਬਹੁਤ ਚੰਗਾ ਲੱਗਿਆ ਸਾਰੀਆਂ ਚੀਜ਼ਾਂ ਇੱਥੇ ਦੇਖ ਕੇ।
ਜੀ ਸਰ।
ਬੜਾ ਸਾਫ ਸੁਥਰਾ ਇਹਨਾਂ ਨੇ ਰੱਖਿਆ, ਗਰੀਨਰੀ ਵੀ ਬੜੀ ਹੈਗੀ ਹੈ ਔਰ ਸਭ ਨਾਲੋਂ ਚੰਗਾ ਲੱਗਿਆ ਜਿਹੜਾ ਇਹ ਸੋਸ਼ਲ ਕੰਮ ਨਾਲ ਕਰ ਰਹੇ ਆ। ਹੁਣੇ ਅੱਜ ਇਹਨਾਂ ਨੇ ਮੈਨੂੰ ਦੱਸਿਆ ਕਿ ਗਰੀਬ ਬੱਚਿਆਂ ਨੂੰ ਪੜ੍ਹਾਉਂਦੇ ਆ ਇਹ, ਕੀ ਨਾਮ ਉਹ ਕੰਪਿਊਟਰ 'ਤੇ ਸਿਲਾਈ ਵੀ। ਇਹ ਬਹੁਤ ਭਲੇ ਦਾ ਕੰਮ ਹੈ ਇੱਕ ਤਰ੍ਹਾਂ ਦੀ। ਜੇ ਉਹਨਾਂ ਨੇ ਉਹ ਇੱਕ ਵਾਰੀ ਸਿਖਾ ਤਾ, ਸਾਰੀ ਉਮਰ ਕੁਛ ਨਾ ਕੁਛ ਉਹ ਕਰਨ ਜੋਗੇ ਹੁੰਦੇ ਆ ਔਰ ਉਹਨਾਂ ਦੀ ਸਾਰੀ ਉਮਰ ਦੀ ਰੋਟੀ ਰੋਜ਼ੀ ਔਰ ਲਾਈਫ ਬਣ ਜਾਂਦੀ ਹੈ। ਅਤੇ ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਹੋਰ ਵੱਧ ਤੋਂ ਵੱਧ ਇਹ ਕਰਨ। ਮੇਰੇ ਵੱਲੋਂ ਕੋਈ ਵੀ ਇਹਨਾਂ ਨੂੰ ਹੈਲਪ ਚਾਹੀਦੀ ਹੋਵੇ ਸਰਕਾਰ ਵੱਲੋਂ, ਮੇਰੇ ਪਰਸਨਲ ਵੱਲੋਂ, ਮੈਂ ਹਮੇਸ਼ਾ ਹਾਜ਼ਰ ਰਹੂੰਗਾ, ਕਿਉਂਕਿ ਮੈਨੂੰ ਬੜਾ ਚੰਗਾ ਲੱਗਿਆ ਜੋ ਇਹ ਕੰਮ ਕਰ ਰਹੇ ਆ ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ।
ਸਰ, ਇੱਥੇ ਐਗਜ਼ੀਬਿਸ਼ਨ ਜਦੋਂ ਤੁਸੀਂ ਆਏ ਹੋ, ਕੀ ਕੀ ਚੀਜ਼ਾਂ ਨੇ?
ਇਹ ਤਾਂ ਬਹੁਤ ਹੀ ਚੰਗਾ ਲੱਗਿਆ ਜੀ। ਸਰਦਾਰ ਸਾਹਿਬ ਨੇ ਕਿਆ ਕੀਤਾ ਹੋਇਆ, ਮਤਲਬ ਕਿ ਇਕੱਠਾ ਇੰਨੇ ਸਾਲਾਂ ਦਾ, ਔਰ ਗੁਰਮੁਖੀ 'ਚ ਸਭ ਕੁਛ ਹੈ। ਇੱਥੋਂ ਪਤਾ ਲੱਗਦਾ ਹੈ ਕਿ ਪੁਰਾਣੇ ਜ਼ਮਾਨਿਆਂ 'ਚ ਵੀ ਕਿਸ ਤਰ੍ਹਾਂ, ਅੱਜ ਕੱਲ੍ਹ ਤਾਂ ਫੇਰ ਕਹਿ ਦਿੰਦੇ ਆ ਜੀ ਜਾਤ ਪਾਤ ਹੈ, ਪਿਛਲੇ ਜ਼ਮਾਨਿਆਂ 'ਚ ਕਿਸ ਤਰ੍ਹਾਂ ਪਿਆਰ ਨਾਲ ਇਹ ਗੁਰਮੁਖੀ 'ਚ ਇੱਕ ਇੱਕ ਰਮਾਇਣ ਲਿਖੀ ਹੋਈ ਹੈ, ਉਹ ਭਗਵਤ ਗੀਤਾ ਲਿਖੀ ਹੋਈ ਹੈ, ਔਰ ਕਿਸ ਤਰ੍ਹਾਂ ਹਨੂੰਮਾਨ ਜੀ ਦੇ ਉਹ ਬਣਾਏ ਹੋਏ ਆ ਜੋ ਉਹਨਾਂ ਦੇ ਉਹ ਕੀ ਨਾਟਕ, ਹਨੂੰਮਾਨ ਜੀ ਦੇ ਨਾਟਕ ਦਾ ਲਿਖਿਆ ਹੋਇਆ, ਬਹੁਤ ਹੀ ਚੰਗਾ ਲੱਗਿਆ। ਔਰ ਇਹਨਾਂ ਨੇ ਜਿਹੜਾ ਇਹ ਬੜੀ ਮਿਹਨਤ ਔਰ ਬੜਾ ਸ਼ੌਕ ਦਾ ਕੰਮ ਹੈ। ਇਹਨਾਂ ਨੇ ਦੱਸਿਆ ਵੀ ਕਿ ਮੈਂ ਆਪਣੀ ਸਾਰੀ ਪ੍ਰਾਪਰਟੀ ਵੇਚ ਕੇ ਇਹ ਇਕੱਠੀ ਕੀਤੀ ਹੈ। ਕੌਣ ਕਰਦਾ ਅੱਜ ਕੱਲ੍ਹ? ਕੁਛ ਨਹੀਂ ਕੋਈ ਕਰਦਾ।
ਸਰ, ਅੱਜ ਕੱਲ੍ਹ ਔਨਲਾਈਨ ਸਾਰਾ ਕੁਝ ਹੋ ਗਿਆ, ਮੈਂ ਪੈਸੇ ਵੀ ਅਸੀਂ ਔਨਲਾਈਨ ਦੇਣ ਲੱਗੇ ਜੀਪੇ ਦੇ ਦੁਆਰਾ।
ਹਾਂ,
ਕਿੱਦਾਂ ਲੱਗਦਾ ਹੈ ਕਿ ਕਰੰਸੀ ਜਿਹੜਾ ਇੰਨੀ ਪਿੱਛੋਂ ਦੀ ਚਲਦੀ ਕਰੰਸੀ ਆ ਰਹੀ, ਕਿੰਨੇ ਰੂਪਾਂ 'ਚ ਬਦਲਦੀ ਦੇਖੀ ਤੁਸੀਂ ਇਸ ਸਿੱਕਿਆਂ ਦੇ ਰੂਪ ਵਿੱਚ?
ਬਹੁਤ ਦੇਖੀ ਜੀ ਅਸੀਂ ਆਪਣੀ ਉਮਰ 'ਚ ਤਾਂ ਦੇਖੋ ਜਿੰਨੀ ਚੇਂਜ ਦੇਖੀ ਹੈ, ਮੈਨੂੰ ਨਹੀਂ ਪਤਾ ਅਗਲੀ ਪੀੜ੍ਹੀ ਦੇਖੂਗੀ ਕਿ ਨਹੀਂ, ਪਰ ਅਸੀਂ ਤਾਂ ਬਹੁਤ ਦੇਖੀ ਹੈ ਜੀ। ਅਸੀਂ ਸਿੱਕੇ ਵੀ ਦੇਖੇ ਹੈ, ਉਸ ਤੋਂ ਬਾਅਦ ਨੋਟ ਹੁੰਦੇ ਸੀ 1 ਰੁਪਏ, 2 ਰੁਪਏ, ਹੁਣ ਤਾਂ ਦਿਸਦਾ ਹੀ ਨਹੀਂ ਉਹ ਕਿੱਥੇ ਗਏ ਨੋਟ। ਉਸ ਤੋਂ ਬਾਅਦ ਹੁਣ ਸਾਰਾ ਕੁਛ ਔਨਲਾਈਨ ਹੋ ਗਿਆ, ਹੁਣ ਤਾਂ ਰੁਪਈਆ ਵੀ ਕੋਈ ਨਹੀਂ ਰੱਖਦਾ, 70-80% ਪੇਮੈਂਟ ਔਨਲਾਈਨ ਹੋਣ ਲੱਗ ਪਈ। ਚੰਗੀ ਗੱਲ ਹੈ ਵੈਸੇ ਤਾਂ, ਜਿੰਨਾ ਤਰੱਕੀ ਕਰੇ ਦੁਨੀਆ 'ਚ ਹੀ ਤਰੱਕੀ ਹੋਈ ਜਾਂਦੀ, ਬਹੁਤ ਚੰਗੀ ਗੱਲ ਆ।
ਅਸੀਂ ਰਾਮ ਮੰਦਿਰ ਦੇਖ ਲਿਆ ਜੀ।
ਹਾਂ, ਰਾਮ ਨਹੀਂ, ਸਭ ਨੂੰ ਵਧਾਈ ਜੀ ਰਾਮ ਮੰਦਿਰ ਦੀ।
ਉਹ ਤਾਂ ਲੱਕੀ ਹਾਂ ਅਸੀਂ ਜੀ।
ਔਰ ਜਿਹੜਾ ਕੱਲ੍ਹ ਇਹ ਹੋ ਰਿਹਾ ਅਯੋਧਿਆ ਵਿੱਚ, ਇਹ ਬਹੁਤ ਆਪਾਂ ਲੋਕਾਂ ਨੂੰ ਸਭ ਨਾਲੋਂ ਵੱਡੀ ਗੱਲ ਹੈ ਕਿ ਜੋ ਰਮਾਇਣ 'ਚ ਲਿਖਿਆ, ਜੋ ਰਾਮ ਭਗਵਾਨ ਦੀ ਹਿਸਟਰੀ ਹੈ, ਜੋ ਉਹਨਾਂ ਦਾ ਕਥਾ ਹੈਗੀ ਹੈ, ਉਹਨੂੰ ਫੋਲੋ ਕਰਨਾ ਜ਼ਰੂਰੀ ਹੈ। ਦੇਖੋ, ਮੰਦਰ ਇਕੱਲੇ ਨਾਲ ਤੁਸੀਂ, ਅੱਜ ਮੈਂ ਮੱਥਾ ਟੇਕ ਕੇ ਚਲਾ ਗਿਆ ਤਾਂ ਬਾਹਰ ਜਾ ਕੇ ਦੇਖੋ, ਉਹਦੇ ਵਿੱਚ ਉਹਨਾਂ ਨੇ ਆਪਣੇ ਬਜ਼ੁਰਗਾਂ ਦੇ ਕਹੇ 'ਤੇ 14 ਸਾਲ ਬਨਵਾਸ ਕੱਟ ਲਿਆ। ਅੱਜ ਕੱਲ੍ਹ ਲੋਕੀ ਬਜ਼ੁਰਗਾਂ ਨੂੰ ਹੀ ਨਹੀਂ ਘਰ ਰਹਿਣ ਦਿੰਦੇ, ਬਨਵਾਸ ਤਾਂ ਛੱਡੋ, ਉਹਨਾਂ ਨੂੰ ਤੋਰ ਦਿੰਦੇ ਆ। ਇਹ ਚੀਜ਼ਾਂ ਸਿੱਖਣੀਆਂ ਬਹੁਤ ਜ਼ਰੂਰੀ ਹੈ ਕਿ ਇਹ ਕਿੰਨਾ ਹੈਗਾ। ਔਰ ਫਿਰ ਉਹਨਾਂ ਦੇ ਭਰਾ ਨੇ ਦੇਖੋ ਖੜਾਵਾਂ ਰੱਖ ਕੇ 14 ਸਾਲ ਗੱਦੀ 'ਤੇ ਨਹੀਂ ਬੈਠਿਆ, ਕਿੰਨੀ ਕੁਰਬਾਨੀਆਂ ਕੀਤੀਆਂ। ਜਿਹੜਾ ਆਪਾਂ ਕਹਿੰਦੇ ਆ ਰਾਮ ਰਾਜਿਆ, ਰਾਮ ਰਾਜਿਆ ਪੂਰੇ ਦੇਸ਼ 'ਚ ਤਾਂ ਚਲੋ ਆਉਂਦੇ ਟਾਈਮ ਲੱਗੇਗਾ, ਪਰ ਰਾਮ ਰਾਜਿਆ ਆਪਾਂ ਆਪਣੇ ਘਰ ਤੋਂ ਚਾਲੂ ਕਰੀਏ, ਆਪਾਂ ਆਪਣੇ ਇਲਾਕੇ ਤੋਂ, ਮੁਹੱਲੇ ਤੋਂ ਚਾਲੂ ਕਰੀਏ, ਫਿਰ ਸ਼ਹਿਰ ਤੋਂ ਚਾਲੂ ਕਰੀਏ। ਇਹ ਚੀਜ਼ਾਂ ਜੇ ਬੱਚਿਆਂ 'ਚ ਸਿੱਖੀਆਂ ਜਾਣਗੀਆਂ, ਜੋ ਇਹ ਰਾਮ ਭਗਵਾਨ ਦਾ ਫੋਲੋ ਕਰਨਗੇ, ਤਾਂ ਰਾਮ ਰਾਜਿਆ ਸਾਰਾ ਆਏਗਾ। ਇਕੱਲਾ ਆਪਾਂ ਕਹਿ ਦਈਏ ਜੀ ਪੂਰੇ ਦੇਸ਼ 'ਚ ਰਾਮ ਰਾਜਿਆ, ਇਸ ਤਰ੍ਹਾਂ ਨਹੀਂ, ਪਹਿਲਾਂ ਆਪਾਂ ਥੱਲੋਂ ਚਾਲੂ ਕਰੀਏ। ਇਹ ਜਿਹੜੀਆਂ ਸਿੱਖਿਆਵਾਂ ਇਹ ਲੈਣੀਆਂ ਬਹੁਤ ਜ਼ਰੂਰੀ ਹੈ।